ਕਬੀਰ ਮਾਏ ਮੁੰਡੋਂ ਤਹ ਗੁਰੂ ਕੀ, ਜਾਤੇ ਭਰਮ ਨ ਜਾਏ। ਆਪ ਡੁਬੇ ਚਹੁ ਵੇਦ ਮੈਂ, ਚੇਲੇ ਦੀਏ ਬਹਾਏ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 104 ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਨੇ ਜੋ ਅਧੂਰਾ ਗੁਰੂ ਹੈ, ਅਗਿਆਨੀ ਗੁਰੂ ਹੈ, ਪਾਤਸ਼ਾਹ ਕਹਿੰਦੇ ਨੇ, ਉਹਦਾ ਸਾਡੇ ਜੀਵਨ ਦੇ ਉੱਤੇ ਕੀ ਅਸਰ ਪੈਂਦਾ ਹੈ। ਅਧੂਰਾ ਗੁਰੂ, ਸਤਿਗੁਰੂ ਕਬੀਰ ਸਾਹਿਬ ਸਮਝਾ ਰਹੇ ਨੇ ਕਿ ਬੰਦੇ ਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ ਹੈ, ਕਿਉਂਕਿ ਜਿਹੜਾ ਅਧੂਰਾ ਗੁਰੂ ਹੈ ਉਹਨੇ ਅਸਲ ਪਰਮਾਤਮਾ ਅਕਾਲ ਪੁਰਖ ਜੀ ਦੇ ਵਿੱਚ ਅਭੇਦ ਹੋਣ ਦੀ ਜੁਗਤ ਨਹੀਂ ਦੱਸਣੀ। ਉਹਨੇ, ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ, ਕਰਮ ਕਾਂਡਾਂ, ਵਹਿਮਾਂ ਭਰਮਾਂ ਵਿੱਚ ਉਲਝਾ ਕੇ ਇਹ ਕੀਮਤੀ ਜ਼ਿੰਦਗੀ ਨੂੰ ਬਰਬਾਦ ਕਰ ਦੇਣਾ। ਇਸ ਲਈ ਪਾਤਸ਼ਾਹ ਕਹਿੰਦੇ ਨੇ ਵੀ ਜੇ ਜਿਹੜਾ ਅਧੂਰਾ ਗੁਰੂ ਹੈ, ਅਗਿਆਨਤਾ ਦੇ ਵਿੱਚ ਉਲਝਾਉਣ ਵਾਲਾ ਗੁਰੂ ਹੈ, ਕਬੀਰ ਸਾਹਿਬ ਨੇ ਉਹਦੇ ਬਾਬਤ ਇੱਕ ਬੜੀ ਵੱਡੀ ਲਾਹਨਤ ਹੈ ਜਿਹੜੀ ਆਪ ਦੇ ਇਸ ਸ਼ਲੋਕ ਅੰਦਰ ਪਾਈ ਹੈ। ਕਬੀਰ ਮਾਏ ਮੁੰਡੋਂ ਤਹ ਗੁਰੂ ਕੀ, ਜਾਤੇ ਭਰਮ ਨਾ ਜਾਏ। ਜਿਹੜਾ ਗੁਰੂ ਭਰਮ ਨਹੀਂ ਦੂਰ ਕਰ ਸਕਦਾ, ਭੁਲੇਖੇ ਵਿੱਚੋਂ ਨਹੀਂ ਕੱਢ ਸਕਦਾ, ਸਾਨੂੰ ਅਗਿਆਨਤਾ ਤੋਂ ਬਾਹਰ ਨਹੀਂ ਕੱਢ ਸਕਦਾ, ਜਾਂ ਕਹਿ ਲਓ ਵੀ ਜਿਹੜਾ ਗੁਰੂ ਜਾਤਾਂ ਪਾਤਾਂ ਦੇ ਭਰਮ ਭੁਲੇਖੇ ਪਾ ਕੇ, ਕਰਮ ਕਾਂਡਾਂ ਦੇ ਵਿੱਚ ਉਲਝਾ ਕੇ, ਉਸ ਸੱਚੇ ਸਿਰਜਣਹਾਰ ਪਰਮਾਤਮਾ ਦੀ ਯਾਦ ਤੋਂ ਤੋੜ ਕੇ ਸਾਨੂੰ ਤੀਰਥਾਂ ਨਾਲ ਜੋੜੀ ਜਾਵੇ, ਸਾਨੂੰ ਸਤਿਗੁਰੂ ਕਹਿੰਦੇ ਨੇ ਮੂਰਤੀ ਪੂਜਾ ਨਾਲ ਜੋੜੀ ਜਾਵੇ, ਕਬਰਾਂ ਨਾਲ ਜੋੜੀ ਜਾਵੇ, ਕਈ ਤਰ੍ਹਾਂ ਦੇ ਵਰਤ ਬੰਧੇਜ ਕਰਾਵੇ, ਇਹਨਾਂ ਬੰਧਨਾਂ ਵਿੱਚ ਉਲਝਾਈ ਰੱਖੇ, ਪਾਤਸ਼ਾਹ ਕਹਿੰਦੇ ਨੇ ਇਹੋ ਜਿਹੇ ਗੁਰੂ ਦੀ ਜਿਹੜੀ ਮਾਂ ਹੈ, ਸਤਿਗੁਰ ਕਹਿੰਦੇ ਨੇ ਉਹਦਾ ਸਿਰ ਮੁੰਨ ਦੇਣਾ ਚਾਹੀਦਾ, ਕਿਉਂਕਿ ਇਹ ਬੜਾ ਵੱਡਾ ਨਿਰਾਦਰ ਵਾਲਾ ਸ਼ਬਦ ਹੈ ਕਿ ਜਿਹਨੇ ਇਹੋ ਜਿਹੇ ਨਿਕੰਮੇ ਅਗਿਆਨੀ ਬੰਦੇ ਨੂੰ ਜਨਮ ਦਿੱਤਾ, ਜਿਹਨੇ ਸਮਾਜ ਨੂੰ ਗਿਆਨ ਦੇਣ ਦੀ ਬਜਾਏ ਅਗਿਆਨਤਾ ਦੇ ਭਰਮ ਜਾਲ ਵਿੱਚ ਫਸਾ ਲਿਆ, ਇਹੋ ਜਿਹੇ ਬੰਦਿਆਂ ਦੀ ਤੇ ਮਾਂ ਨੂੰ ਸਤਿਗੁਰ ਕਹਿੰਦੇ ਨੇ ਮੁੰਨ ਦੇਣਾ ਚਾਹੀਦਾ, ਉਹਦਾ ਸਿਰ ਮੁੰਨ ਦੇਣਾ ਚਾਹੀਦਾ, ਉਹਦੀ ਗੁੱਤ ਵੱਢ ਦੇਣੀ ਚਾਹੀਦੀ ਹੈ। ਇਹ ਸ਼ਬਦ ਕਬੀਰ ਸਾਹਿਬ ਨੇ ਵਰਤੇ ਨੇ। ਕਬੀਰ ਮਾਏ ਮੁੰਡੋਂ ਤਹ ਗੁਰੂ ਕੀ, ਜਾਤੇ ਭਰਮ ਨਾ ਜਾਏ।
ਜਿਹੜਾ ਭਰਮ ਦੂਰ ਨਹੀਂ ਕਰ ਸਕਦਾ, ਭੁਲੇਖਾ ਦੂਰ ਨਹੀਂ ਕਰ ਸਕਦਾ, ਉਸ ਗੁਰੂ ਕਹਾਉਣ ਵਾਲੇ ਬੰਦੇ ਦੀ ਮਾਂ ਦਾ ਸਿਰ ਮੁੰਨ ਦੇਣਾ ਚਾਹੀਦਾ। ਆਪ ਡੁੱਬੇ ਚਹੁ ਵੇਦ ਮੇਂ ਚੇਲੇ ਦੀਏ ਬਹਾਏ। ਆਪ ਤੇ ਪਾਤਸ਼ਾਹ ਕਹਿੰਦੇ ਨੇ ਚਹੁ ਵੇਦਾਂ ਦੇ ਜਿਹੜੀਆਂ ਰੀਤਾਂ ਰਸਮਾਂ ਭਰੇ ਇਸ ਭਰਮ ਜਾਲ ਦੇ ਵਿੱਚ ਫਸੇ ਹੋਏ ਹੀ ਸਨ, ਡੁੱਬੇ ਹੋਏ ਸੀ ਪਾਤਸ਼ਾਹ ਕਹਿੰਦੇ ਨੇ, ਪਰ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ, ਚੇਲੇ ਬਣੇ, ਜਿਨ੍ਹਾਂ ਨੇ ਆਪ ਦਾ ਗੁਰੂ ਧਾਰਨ ਕੀਤਾ, ਇਹੋ ਜਿਹੇ ਅਗਿਆਨੀਆਂ ਨੂੰ, ਕਰਮਕਾਂਡੀਆਂ ਨੂੰ ਉਹਨਾਂ ਨੇ ਆਪਣੀ ਜ਼ਿੰਦਗੀ ਤਾਂ ਪਾਤਸ਼ਾਹ ਕਹਿੰਦੇ ਨੇ ਬਰਬਾਦ ਕਰੀਓ ਕਰੀ, ਨਾਲ ਜਿਹੜੇ ਪਿੱਛੇ ਤੁਰੇ ਇਹਨਾਂ ਦੀਆਂ ਵਿਚਾਰਾਂ ਨੂੰ, ਇਹਨਾਂ ਦੀਆਂ ਗੱਲਾਂ ਨੂੰ, ਇਹਨਾਂ ਦੀਆਂ ਉਹ ਧਾਰਮਿਕ ਕਹੀਆਂ ਜਾਣ ਵਾਲੀਆਂ ਕਹਾਣੀਆਂ ਨੂੰ ਸੱਚ ਮੰਨ ਕੇ, ਤੇ ਸਤਿਗੁਰ ਕਹਿੰਦੇ ਨੇ ਇਹਨਾਂ ਨੇ ਉਹ ਵੀ ਵਹਾ ਦਿੱਤੇ, ਉਹ ਵੀ ਹੰਢਾ ਦਿੱਤੇ, ਉਹਨਾਂ ਦਾ ਵੀ ਮਹਿੰਗਾ ਜੀਵਨ ਬਰਬਾਦ ਕਰ ਦਿੱਤਾ। ਹੁਣ ਸਾਧ ਸੰਗਤ ਜੀ, ਇਕੱਲੇ ਕਿਸੇ ਹਿੰਦੂ ਪੁਜਾਰੀ ਦੀ ਗੱਲ ਨਹੀਂ, ਇਹ ਹਰ ਇੱਕ ਵਰਗ ਦਾ ਪੁਜਾਰੀ ਹੈ, ਭਾਵੇਂ ਉਹ ਸਿੱਖ ਧਰਮ ਦਾ ਪੁਜਾਰੀ ਹੋਵੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਤੋਂ ਉਲਟ ਜਾ ਕੇ ਗੱਲ ਕਰਦਾ ਹੋਵੇ ਆਪਦੇ ਸਵਾਰਥ ਵਾਸਤੇ, ਭਾਵੇਂ ਉਹ ਇਸਲਾਮ ਧਰਮ ਦਾ ਕੋਈ ਪੁਜਾਰੀ ਹੈ, ਕਿਸੇ ਵੀ ਧਰਮ ਦਾ ਜਿਹੜਾ ਪੂਜਣ ਵਾਲਾ ਧਾਰਮਿਕ ਆਗੂ ਹੈ, ਉਹਦੀ ਗੱਲ ਕੀਤੀ ਹੈ ਵੀ ਜਿਹੜੇ ਬੰਦੇ ਧਰਮ ਦੀ ਪ੍ਰੇਰਨਾ ਦੇਣ ਵਾਲੇ ਨੇ, ਜਦੋਂ ਧਰਮ ਦੀ ਸੱਚੀ ਪ੍ਰੇਰਨਾ ਤੋਂ ਉਲਟ ਜਾ ਕੇ ਗੱਲ ਕਰਦੇ ਨੇ ਤਾਂ ਉਹ ਕਿੱਦਾਂ ਮਨੁੱਖਾ ਜੀਵਨ ਨੂੰ ਬਰਬਾਦੀ ਵਾਲੇ ਰਾਹ 'ਤੇ ਲੈ ਜਾਂਦੇ ਨੇ। ਪਾਤਸ਼ਾਹ ਨੇ ਇਹ ਸਮਝਾਇਆ। ਅੱਜ ਆਪਾਂ ਦੇਖਦੇ ਹੀ ਹਾਂ ਵੀ ਧਰਮ ਦੀ ਆੜ ਦੇ ਵਿੱਚ ਧਰਮ ਦਾ ਲੇਬਲ ਚਿਪਕਾ ਕੇ ਇੱਦਾਂ ਪਾਤਸ਼ਾਹ ਦੀ ਬਾਣੀ ਵੀ ਸਮਝਾਉਂਦੀ ਹੈ ਕਿ ਕਿੱਦਾਂ ਸਮਾਜ ਦੇ ਵਿੱਚ ਦੰਗੇ ਕਰਾਏ ਜਾ ਰਹੇ ਨੇ, ਲੋਕਾਂ ਨੂੰ ਆਪਸ ਵਿੱਚ ਪਾੜ ਕੇ ਰਾਜਨੀਤਿਕ ਲੋਕੀ ਜਿਹੜੇ ਗਿਆਨ ਤੋਂ ਉੱਕਾ ਹੀ ਕੋਰੇ ਨੇ, ਉਹ ਲੋਕੀ ਸਮਾਜ ਨੂੰ ਗੁੰਮਰਾਹ ਕਰਕੇ ਆਪਸ ਵਿੱਚ ਲੜਾ ਲੜਾ ਕੇ ਆਪ ਦੀਆਂ ਰੋਟੀਆਂ ਸੇਕ ਰਹੇ ਨੇ। ਤੋ ਸਤਿਗੁਰੂ ਸੱਚੇ ਪਾਤਸ਼ਾਹ ਸਮਝਾਉਂਦੇ ਨੇ ਕਿ ਜਿਹੜੇ ਇੱਦਾਂ ਦਾ ਅਧਰਮ ਫੈਲਾਉਣ ਵਾਲੇ, ਜਿਹੜੇ ਧਰਮ ਦੇ ਨਾਂ ਦੇ ਉੱਤੇ ਬੜੇ ਇੱਦਾਂ ਦੇ ਕਰਮਕਾਂਡ ਫੈਲਾ ਰਹੇ ਨੇ, ਇਹੋ ਜਿਹਿਆਂ ਦੀ ਤੇ ਮਾਂ ਦਾ ਸਿਰ ਮੁੰਨ ਦੇਣਾ ਚਾਹੀਦਾ ਵੀ ਇਹੋ ਜਿਹੇ ਜੰਮੇ ਹੀ ਕਾਹਦੇ ਵਾਸਤੇ ਸੀ। ਪਾਤਸ਼ਾਹ ਕਹਿੰਦੇ ਨੇ ਕਾਹਦੇ ਵਾਸਤੇ ਜੱਗ ਵਿੱਚ ਆਏ ਸੀ? ਇਹ ਭੋਲੀ ਜਨਤਾ ਨੂੰ ਮੂਰਖ ਬਣਾਉਣ ਵਾਸਤੇ, ਭੋਲੀ ਜਨਤਾ ਨੂੰ ਲੁੱਟਣ ਵਾਸਤੇ ਦੁਨੀਆ ਵਿੱਚ ਆਏ ਨੇ। ਇਹਨਾਂ ਦਾ ਆਉਣਾ ਪਾਤਸ਼ਾਹ ਕਹਿੰਦੇ ਨੇ ਨਿਫਲ ਹੈ। ਤੇ ਜਿਹੜੇ ਬੰਦੇ ਇਹੋ ਜਿਹੇ ਕਰਮਕਾਂਡੀਆਂ ਦੀ ਸੰਗਤ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਵੀ ਪਾਤਸ਼ਾਹ ਕਹਿੰਦੇ ਨੇ ਕਿਸੇ ਲੇਖੇ ਨਹੀਂ ਹੈ, ਉਹਨਾਂ ਦਾ ਜੀਵਨ ਵੀ ਬਰਬਾਦ ਹੈ। ਤੋ ਸਤਿਗੁਰੂ ਕਬੀਰ ਸਾਹਿਬ ਨੇ ਇਸ 104 ਨੰਬਰ ਸ਼ਲੋਕ ਅੰਦਰ ਸਾਨੂੰ ਇਹ ਸਮਝਾਇਆ ਵੀ ਕਰਮਕਾਂਡੀ ਬੰਦਿਆਂ ਦੀ ਸੰਗਤ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ। ਬ੍ਰਹਮ ਵਿੱਚ ਅਭੇਦ ਹੋਣ ਵਾਸਤੇ ਪਰਮਾਤਮਾ ਦੀ ਬੰਦਗੀ ਦੀ ਲੋੜ ਹੈ, ਨਾ ਕਿ ਕਰਮਕਾਂਡਾਂ ਦੀ। ਇਹ ਸਾਰਾ ਜਿੰਨਾ ਭਰਮ ਜਾਲ ਹੈ, ਇਹ ਬੰਦੇ ਦੀ ਜ਼ਿੰਦਗੀ ਦਾ ਬਰਬਾਦੀ ਦਾ ਕਾਰਨ ਹੈ। ਇਹ ਜੀਵਨ ਨੂੰ ਕਦੇ ਵੀ ਸਵਾਰ ਨਹੀਂ ਸਕਦਾ ਕਰਮਕਾਂਡ, ਇਹਨੇ ਬਰਬਾਦ ਕਰ ਦੇਣਾ। ਤੇ ਇਹੋ ਜਿਹੇ ਕਰਮਕਾਂਡ ਫੈਲਾਉਣ ਵਾਲੇ ਬੰਦਿਆਂ ਤੋਂ ਪਾਤਸ਼ਾਹ ਕਹਿੰਦੇ ਨੇ ਕਿਨਾਰਾ ਕਰਨਾ ਚਾਹੀਦਾ, ਸਾਈਡ ਹੋ ਜਾਣਾ ਚਾਹੀਦਾ। ਪਰ ਸਾਡੇ ਜ਼ਿਹਨ ਵਿੱਚ ਇਹਨਾਂ ਨੇ ਆਪ ਦੇ ਪ੍ਰਤੀ ਇੱਦਾਂ ਦੀਆਂ ਗੱਲਾਂ ਬਿਠਾ ਦਿੱਤੀਆਂ, ਅਸੀਂ ਲੋਕੀ ਭੋਲੇਪਨ ਦੇ ਵਿੱਚ ਇਹਨਾਂ ਦੀ ਪਕੜ ਦਾ ਸ਼ਿਕਾਰ ਹੁੰਦੇ ਹਾਂ। ਇਸ ਕਰਕੇ ਇਸ ਚੀਜ਼ ਤੋਂ ਸਤਿਗੁਰ ਕਹਿੰਦੇ ਨੇ ਬਚਣ ਦੀ ਲੋੜ ਹੈ।